ਸੋ ਤੁਸੀਂ ਦੇਖ ਰਹੇ ਹੋ Punjab ਚੁਰਾਸੀ ਲਾਈਵ ਤੇ ਆਪਾਂ ਤੁਹਾਨੂੰ ਅੱਜ ਮਿਲਾਵਾਂਗੇ ਜਲੰਧਰ ਦੇ ਮਸ਼ਹੂਰ, ਜਲੰਧਰ ਦੇ ਨਹੀਂ, ਸੋਸ਼ਲ ਮੀਡੀਆ ਸਟਾਰ ਜਿਹੜੇ ਨੇ, ਉਹ ਵੀ ਬਟਾਲਾ ਅੱਜ ਪਹੁੰਚੇ ਨੇ ਦਰਸ਼ਨਦਾਸ ਦੇ ਡੇਰੇ ਤੇ ਨਤਮਸਤਕ ਹੋਣ ਵਾਸਤੇ। ਗੱਲਬਾਤ ਵੀ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਤੇ ਕੀ ਮੰਗਣ ਵਾਸਤੇ ਆਏ ਨੇ। ਨੀਟੂ ਸ਼ਟਰਾਂ ਵਾਲਾ ਭਾਈ, ਨਮਸਕਾਰ ਜੀ।
ਨਮਸਕਾਰ ਜੀ।
ਕਿੱਦਾਂ ਅੱਜ ਬਟਾਲੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਦਰਬਾਰ ਤੇ ਮੱਥਾ ਟੇਕਣ ਆਏ ਆ ਜੀ, ਬਾਬਾ ਦਰਸ਼ਨ ਬਾਬਾ ਜੀ ਦੇ ਡੇਰੇ ਤੇ, ਦਰਬਾਰ ਤੇ। ਉੱਥੇ ਜੋ ਮੰਗੋ ਸੋ ਮਿਲਦਾ ਵਾ ਜੀ। ਸੰਗਤ ਨਹੀਂ ਆਈ, ਐਵੇਂ ਨਹੀਂ ਆਈ ਕਿਸੇ ਮਗਰ, ਇੰਨੀ ਦੁਨੀਆ ਜਾਣੀ ਜਾਂਦੇ, ਨਮਸਕਾਰ ਹੋਣੇ, ਚਮਤਕਾਰ ਹੋਣੇ, ਬਹੁਤ ਵੱਡਾ ਚਮਤਕਾਰ। ਤੇ ਅੱਜ ਮੈਂ ਵੀ ਇੱਥੇ ਨਤਮਸਤਕ ਹੋਣ ਆਇਆ ਤੇ ਬਾਬਾ ਜੀ ਕੋਈ ਅਰਦਾਸ ਲੈ ਕੇ ਆਇਆ, ਛੋਟੀ ਜੀ ਬੇਨਤੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿ ਜਿਹੜੇ ਸਾਡੇ ਇੱਕ ਸੌ ਸਤਾਰਾਂ ਐਮਐਲਏ ਉਹ ਖੜੇ ਹੋਣੇ ਚਾਹੀਦੇ ਆ। ਬਾਬਾ ਜੀ ਬਾਬਾ ਜੀ ਕਿਰਪਾ ਕਰਨਗੇ ਜੀ।
ਸੋ ਅ, ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਇਲੈਕਸ਼ਨ ਦੇ ਵਿੱਚ ਖਲੋਵੋਗੇ ਤੁਸੀਂ? ਕਿਹਦੇ ਵੱਲੋਂ ਖਲੋਵੋਗੇ, ਕਿਹੜੀ ਪਾਰਟੀ ਵੱਲੋਂ?
ਇਹ ਨਹੀਂ, ਇਹ ਸਾਡੀ ਪਾਰਟੀ ਆਪਣੀ ਆ ਦੀ, ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ ਜੋ ਸੇਵਾ ਬਾਬਾ ਜੀ ਲਾਉਣਗੇ, ਆਪਾਂ ਸੇਵਾ ਵੀ ਕਰਾਂਗੇ। ਆਪਾਂ ਤਨੋ ਮਨੋ ਧਨੋ ਜਿੰਨੀ ਹੋ ਸਕੇ ਸੇਵਾ ਕਰਾਂਗੇ। ਫਿਲਹਾਲ ਇਹ ਆਪਾਂ ਦਰਸ਼ਨ ਕਰੀਏ, ਦਰਸ਼ਨ ਕਰਕੇ ਸਾਰਿਆਂ ਨੂੰ ਕਹਿੰਦੇ ਆ ਵੀ ਸਾਰਿਆਂ ਨੇ ਆਉਣ ਤੇ ਦਰਸ਼ਨ ਕਰਨ ਜੀ।
ਫਿਰ ਵੀ ਨੀਟੂ ਜੀ, ਇਹ ਕਿਹਦੇ ਵੱਲੋਂ ਇਲੈਕਸ਼ਨ ਜਿਹੜਾ ਹੈ ਅ, ਲੜਿਆ ਜਾਏਗਾ ਫਿਰ, ਕਿਉਂਕਿ ਅੱਗੇ ਵੀ ਕਾਫੀ ਵਾਰ ਤੁਸੀਂ ਮੌਕਾ ਲਿਆ।
ਆਪਾਂ ਤਿੰਨ ਮਹੀਨਿਆਂ ਬਾਅਦ ਤੁਹਾਨੂੰ ਪਾਰਟੀ ਦਾ ਨਾਮ ਦੱਸਾਂਗੇ ਔਰ ਕੈਂਡੀਡੇਟਾਂ ਦਾ ਨਾਮ ਦੱਸਾਂਗੇ ਕਿ ਜਿਹੜਾ ਕੋਈ ਪਾਰਟੀ ਨੇ ਨਾਮ ਨਹੀਂ ਸੁਣਿਆ, ਉਹ ਪਾਰਟੀ ਨਵੀਂ ਲੈ ਕੇ ਆ ਰਹੀ ਹੈ।
ਜੀ। ਸੋ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਬਟਾਲੇ ਪਹੁੰਚੇ ਹੋ, ਬੜਾ ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਪਿਆਰ ਮਿਲਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤਿੰਨ ਮਹੀਨੇ ਬਾਅਦ ਤੁਸੀਂ ਦੱਸਣ ਜਾ ਰਹੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਦੇਖੋ, ਚਮਤਕਾਰ ਹੋ ਰਿਹਾ ਇੱਥੇ ਔਰ ਦਰਬਾਰ ਤੁਸੀਂ ਜ਼ਰੂਰ ਆਇਆ ਕਰੋ, ਨਤਮਸਤਕ ਹੋ, ਕਿਉਂਕਿ ਕਿਤੇ ਵੀ ਤੁਸੀਂ ਜਾਓਗੇ, ਸੱਚੇ ਕਹਿੰਦੇ ਸੱਚੇ ਦਿਲੋਂ ਜੋ ਵੀ ਮੰਗੇ ਬੰਦਾ ਮਿਲਦਾ ਵਾ। ਸੋ ਅੱਜ ਬਾਬਾ ਦਰਸ਼ਨ ਸਾਹਿਬ ਜੀ, ਬਾਬਾ ਜੀ ਦੇ ਦਰਬਾਰ ਤੇ ਅੱਜ ਪਹੁੰਚੇ।
ਕੀ ਮੰਗਣ ਆਏ ਹੋ ਅੱਜ ਫਿਰ, ਉਹ ਦੱਸੋ।
ਅੱਜ ਇੱਕ ਸੌ ਸਤਾਰਾਂ ਐਮਐਲਏ ਜਿੱਦਾਂ ਸਾਡੇ, ਬਸ ਬਸ।
ਨੀਟੂ ਸ਼ਟਰਾਂ ਵਾਲਾ ਵੀਰ ਜਿਹੜਾ ਅੱਜ ਬਟਾਲਾ ਪਹੁੰਚਿਆ ਹੈ ਦਰਸ਼ਨਦਾਸ ਦੇ ਡੇਰੇ ਦੇ ਉੱਤੇ ਨਤਮਸਤਕ ਹੋਣ ਵਾਸਤੇ, ਉਹਨਾਂ ਨੇ ਨਤਮਸਤਕ ਹੋ ਕੇ ਮਸਤਕ ਹੋਏ ਨੇ ਤੇ ਇਲੈਕਸ਼ਨਾਂ ਦੇ ਵਿੱਚ ਵੀ ਜਲਦ ਉਹ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਆ ਰਹੇ ਨੇ। ਸੋ ਤਿੰਨ ਮਹੀਨੇ ਤੱਕ ਦੱਸਣਗੇ, ਹਾਲੇ ਕੁਝ ਨਹੀਂ ਦੱਸਿਆ। ਤੁਸੀਂ ਬਣੇ ਰਹੋ Punjab ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲਾ ਤੋਂ।